ਆਓ ਸੱਜਣੋ, ਅੱਜ ਆਪਾਂ ਕਿਸਾਨ ਮੇਲਾ ਜੋ ਲੱਗਿਆ ਵਾ ਸ਼੍ਰੀ ਮੁਕਤਸਰ ਸਾਹਿਬ। ਦੇਖੋ ਰੇਟ ਵਗੈਰਾ ਸਾਰੇ ਲਿਖੇ ਹੋਏ ਨੇ ਆ ਵੀ ਇੱਧਰ। ਅੱਗੇ ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ GNT BARGARI ਤੇ। ਆਓ ਸੱਜਣੋ, ਅੱਜ ਆਪਾਂ ਕਿਸਾਨ ਮੇਲਾ ਜੋ ਲੱਗਿਆ ਵਾ ਸ਼੍ਰੀ ਮੁਕਤਸਰ ਸਾਹਿਬ, ਸੋ ਉੱਥੇ ਪਹੁੰਚੇ ਸੀਗੇ। ਸੋ ਆ ਤੁਸੀਂ ਦੇਖ ਰਹੇ ਹੋ ਮੇਰੇ ਸਾਹਮਣੇ ਕੇਸ ਦੇ ਰੀਪਰ ਵਗੈਰਾ ਸਾਰੇ ਮਿਲਦੇ ਨੇ। ਬਾਕੀ ਤੁਹਾਨੂੰ ਇੱਕ ਵਾਰੀ ਨਿਗਾਹ ਮਰਾ ਦਿੰਨੇ ਆ ਸਾਰੇ ਕੇਸ ਰੀਪਰ ਤੇ। ਬਹੁਤ ਵੱਡੀ ਸਟਾਲ ਲੱਗੀ ਵੀ ਆ ਕੇਐਸ ਰੀਪਰ ਦੀ, ਕਿਉਂਕਿ ਅੱਜ ਜੋ ਸਪੈਸ਼ਲ ਵਲੌਗ ਆਪਣਾ ਜੋ ਸ੍ਰੀ ਮੁਕਤਸਰ ਸਾਹਿਬ ਦਾ ਆਊਗਾ, ਤੁਸੀਂ ਇਹਦੇ ਵਿੱਚ ਸਾਰਾ A to Z ਤੁਹਾਨੂੰ ਦਿਖਾਵਾਂਗੇ ਕੀ ਕੀ ਸਿਸਟਮ ਆ, ਕੀ ਕੀ ਫੀਚਰ ਆ ਨਵੇਂ ਮਾਡਲ ਟਰੈਕਟਰ ਜੋ ਜੋ ਆ ਕੰਪਨੀ ਨੇ ਕੀਤੇ ਨੇ ਤਿਆਰ। ਚਲੋ ਬਾਕੀ ਅੱਗੇ ਚੱਲ ਕੇ ਤੁਹਾਨੂੰ ਕੰਬਾਈਨ ਵੀ ਵਿਖਾਉਂਦੇ ਆ, ਕੰਬਾਈਨ ਤੇ ਵੀ ਨਿਗਾਹ ਮਰਾਉਂਦੇ ਆ। ਆ ਜਾ। ਸੋਲਾਂ ਗਿਆ ਮੈਂ, ਕੋਈ ਨਹੀਂ, ਆਪਾਂ ਅਠਾਰਾਂ ਦੇ ਪਾਉਣ ਗੱਜ ਗਏ ਨਾ ਤਾਂ ਆਪਾਂ ਨੂੰ ਛੋਟੇ ਲੱਗਦੇ ਆ। ਬਾਕੀ ਆ ਦੇਖੋ ਇੰਡੋ ਫਾਰਮ ਛੇ ਲੱਖ ਵੀਹ, ਡਿਸਕਾਊਂਟ ਕਰਤਾ ਪੰਜਾਹ ਹਜ਼ਾਰ ਰੁਪਏ ਦਾ। ਆ ਦਸ਼ਮੇਸ਼ ਦੇ ਰੀਪਰ ਆ ਗਏ ਆਪਣੇ। ਆ ਕੇ ਤੁਸੀਂ ਨਜ਼ਰ ਮਾਰ ਲਓ ਕੀ ਕੀ ਇਹਦੇ ਚ ਫੀਚਰ ਪਾਇਆ ਹੈਗਾ। ਆ ਗਈ ਕੰਬਾਈਨ ਕੇਐਸ। ਚਲੋ ਬਾਕੀ ਆਪਾਂ ਅੱਗੇ ਚੱਲਦੇ ਆਂ, ਅੱਗੇ ਚੱਲ ਕੇ ਦਿਖਾਉਂਦੇ ਹਾਂ ਤੁਹਾਨੂੰ ਸਾਰਾ ਸਿਸਟਮ।
ਬਾਕੀ ਆ ਲੇਜ਼ਰ ਲੈਵਲ ਸਿਸਟਮ, ਬਾਕੀ ਆ ਇਹਨਾਂ ਦੇ ਰੇਟ ਰੂਟ ਲੈ ਲਿਖ ਕੇ ਰੱਖੇ ਹੋਏ ਨੇ। ਆ ਦੇਖੋ, ਇਹ ਵਿਸ਼ਵਕਰਮਾ ਦਾ ਰੀਪਰ ਆ ਗਿਆ, ਬਾਕੀ ਇਹਦਾ ਲੇਜ਼ਰ ਲੈਵਲਰ ਆ ਗਏ, ਬਾਕੀ ਰੇਟ ਵਗੈਰਾ ਇਹਨਾਂ ਦੇ ਸਾਰੇ ਲਿਖੇ ਹੋਏ ਨੇ। ਬਾਪ ਆ ਬਾਬਾ, ਕੀ ਹਾਲ ਚਾਲ ਆ? ਆ ਸਾਡੇ ਯਾਰ ਨੇ ਪੁਰਾਣੇ। ਹੋਰ ਬਾਈ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ?
ਸ੍ਰੀ ਅਕਾਲ। ਵਧੀਆ, ਹੋ ਠੀਕ ਠਾਕ ਹੋ?
ਮਿੰਦਰ ਸਿੰਘ, ਹੋਰ ਸੁਣਾ ਕਿਵੇਂ ਆ?
ਵਧੀਆ ਵਧੀਆ, ਤੂੰ ਦੱਸ? ਸਭ ਵਧੀਆ ਵਧੀਆ ਸਭ ਠੀਕ।
ਕੀ ਬਣਦਾ ਫਿਰ?
ਬਸ ਲਾਈ ਬੈਠਿਆ ਮੇਲਾ ਮਸ਼ੀਨਾਂ ਦਾ।
ਠੀਕ ਆ ਠੀਕ ਆ। ਲੈਸ ਲੁਸ ਕੀਤਾ ਆਪਣਾ ਕਿਸਾਨਾਂ ਨੇ ਕਿ ਨਹੀਂ ਕੀਤਾ?
ਲੈਸ ਜ਼ਰੂਰ ਜ਼ਰੂਰ ਲੈਸ ਕੀਤਾਗਾ।
ਅੱਛਾ ਅੱਛਾ, ਠੀਕ ਆ ਠੀਕ ਆ।
ਲੈਸ ਕਿਸਾਨਾਂ ਵਾਸਤੇ ਨਾ ਕਰਾਂਗੇ ਆਪਾਂ, ਹੋਰ ਕੀ।
ਅੱਛਾ ਅੱਛਾ। ਬਾਕੀ ਆ ਤੁਹਾਨੂੰ ਮੈਂ ਕਾਰਡ ਤੇ ਬਾਈ ਆਪਣੇ ਭਰਾ ਨੇਗੇ, ਇਹਨਾਂ ਦਾ ਨੰਬਰ ਤੁਹਾਨੂੰ ਦੱਸ ਦਿੰਨਾ। ਦੇਖੋ, ਇਹ ਆਪਣੇ ਨੇੜੇ ਨੇ ਜਮਾਂ ਬਿਲਕੁਲ। ਤੇ ਚਲੋ ਬਾਕੀ ਤੁਹਾਨੂੰ ਅੱਗੇ ਜਾ ਕੇ ਦਿਖਾਉਨੇ ਆ। ਚਲੋ ਚੱਲਦੇ ਨੇ ਆਪਾਂ ਅੱਗੇ, ਅੱਗੇ ਚੱਲ ਕੇ ਤੁਹਾਨੂੰ ਸਾਰਾ ਸਿਸਟਮ ਦਿਖਾਉਨੇ ਆ। ਆਹ ਦੇਖੋ, ਰੇਟ ਵਗੈਰਾ ਸਾਰੇ ਲਿਖੇ ਹੋਏ ਨੇ ਆ ਵੀ ਇੱਧਰ। ਅੱਗੇ ਡੋਲੀ ਵਗੈਰਾ ਤੁਸੀਂ ਦੇਖ ਸਕਦੇ ਹੋ ਆਪਣੀ। ਆਹ ਵੇ ਕਿੱਡਾ ਕਰਾਹਾ, ਇਹਦਾ ਵੱਡਾ ਟਰੈਕਟਰ ਹੀ ਖਿੱਚਦਾ ਕਣੀ ਨੌ ਨੌ ਤੋਂ ਬਾਰਾਂ ਬਾਰਾਂ ਫੁੱਟ ਆ। ਹੂੰ ਠੀਕ ਹੈ। ਇਹਦਾ ਰੇਟ ਰੂਟ ਕਿੱਥੇ ਲਿਖਿਆ? ਹਾਂ, ਬਾਰਾਂ, ਨੌ ਤੋਂ ਬਾਰਾਂ।
नौ फुट से बारह फुट हो जाता है।
ਹਾਂ, ਜੇ ਘਟਾ ਘਟ ਵੀ ਜਾਂਦਾ ਵੇ, ਨੌ ਫੁੱਟ ਵੀ ਹੋ ਜਾਂਦਾ ਤੇ ਬਾਰਾਂ ਫੁੱਟ ਵੀ ਹੋ ਜਾਂਦਾ ਇੱਕ ਲੇਜ਼ਰ ਲੈਵਲਰ।
हाँ, नौ फुट हो जाता है।
ਬਾਕੀ ਇਹਨਾਂ ਦਾ ਸਿਸਟਮ ਵਗੈਰਾ ਤੁਹਾਨੂੰ ਦਿਖਾ ਦਿੰਨੇ ਆਪਾਂ ਸਾਰੇ।
ਇੱਥੇ ਜ਼ੀਰੋ ਆ ਜੂ,
ਬਾਕੀ ਆ ਦੇਖੋ ਮਲਕੀਤ ਕੰਬਾਈਨ, ਬਾਕੀ ਰੇਟ ਇਹਦਾ ਵੀ ਲਿਖਿਆ ਹੋਇਆ ਵੇ। ਚਲੋ ਅੱਗੇ ਚੱਲਦੇ ਆ ਆਪਾਂ ਤੇ ਵਾਪਸ ਚੱਲਦੇ ਆਂ।
ਬਾਕੀ ਸੋਨਾਲੀਕਾ ਨੇ ਟਾਈਗਰ ਪਚਵੰਜਾ ਸਾਰਾ ਕੱਢੇ ਨੇ ਟਰੈਕਟਰ, ਤੁਹਾਨੂੰ ਦਿਖਾ ਰਹੇ ਆ ਸੱਤ ਸੌ ਪੰਤਾਲੀ ਸੋਨਾਲੀਕਾ ਦੇਖੋ। ਤੇ ਚੱਲ ਤੇ ਰੇਟ ਨਹੀਂ ਪੈਂਦੇ ਜੀ, ਹਾਂ ਤੇ ਰੇਟ ਨਹੀਂ ਪੈਂਦੇ। ਚਲੋ ਜੋ ਆਪਾਂ ਟਰੈਕਟਰ ਦੀ ਲਿੰਕਾਂ ਤੇ ਖੜੇ ਆ, ਜੋ ਜੌਨ ਡੀਅਰ ਦਾ ਸਟਾਲ ਲੱਗਿਆ ਇੱਧਰ। ਚਲੋ ਜੋ ਆਪਾਂ ਨਿਊ ਹਾਲੈਂਡ ਸਟਾਲ ਚ ਆ ਗਏ ਸੀਗੇ ਤੇ ਸੋ ਆਪਾਂ ਦਿਖਾਉਂਦੇ ਆ ਇੱਥੇ। ਬਾਕੀ ਰੇਟ ਲਿਸਟ ਵੀ ਤੁਹਾਨੂੰ ਲੱਗੀ ਹੋਈ ਹੈ ਟਰੈਕਟਰ ਦੇ ਉੱਪਰ। ਆਹ ਦੇਖੋ ਨੌ ਲੱਖ ਪਝੱਤਰ ਹਜ਼ਾਰ ਆਫ ਚੱਲੀ ਜਾਂਦਾ ਇਹਨਾਂ ਤੇ। ਬਾਕੀ ਇੱਕ ਆਹ ਦੇਖੋ ਛੋਟਾ ਟਰੈਕਟਰ ਵੀ ਬਣਾਤਾ ਇਹਨਾਂ ਨੇ ਕੰਪਨੀ ਨੇ। ਹਾਂ ਛਪੰਜਾ ਵੀਹ ਆ ਗਿਆ ਸੀ ਆਰ ਡੀ ਜੋ ਆ ਇਹਨਾਂ ਹਾਲੈਂਡ ਮਾਡਲ ਦਾ ਵੱਡਾ ਟਰੈਕਟਰ ਆ ਗਿਆ ਆਪਣਾ।
ਬਾਕੀ ਆ ਗੱਠਾਂ ਵਗੈਰਾ ਵਾਲੀ ਮਸ਼ੀਨ ਇਹਨਾਂ ਦੀ ਹਾਲੈਂਡ ਕੰਪਨੀ ਦੀ, ਕਿਉਂਕਿ ਇਹਨਾਂ ਦੇ ਬਹੁਤ ਤਕੜੀਆਂ ਚੀਜ਼ਾਂ ਆ ਹਾਲੈਂਡ ਕੰਪਨੀ ਦੀਆਂ। ਬਾਕੀ ਇਧਰ ਕੰਬਾਈਨ ਵੀ ਆ ਹਾਲੈਂਡ ਕੰਪਨੀ ਦੀ। ਦੋਨੇ ਮਿਲ ਜਾਣਗੀਆਂ, ਨਾਨ ਨਾਨ ਕੈਬਨ ਤੇ ਕੈਬਨ ਵਾਲੀ, ਦੋਨੋਂ ਮਾਡਲ ਖੜੇ ਨੇ। ਰੇਟ ਵਗੈਰਾ ਲਿਖਿਆ ਹੋਇਆ ਵੀ।
ਜੰਟੂ।